ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤਾਂ ਜਿਵੇਂ ਕੱਲ੍ਹ ਆਪਾਂ ਵੀਡੀਓ ਪਾਈ ਸੀਗੀ ਵੀ ਪ੍ਰੋਬਲਮਾਂ ਕੀ ਆਉਂਦੀਆਂ ਮਸ਼ੀਨ ਬਾਰੇ, ਤਾਂ ਬਹੁਤ ਭਰਾਵਾਂ ਦੇ ਫੋਨ ਆਏ। ਤਾਂ ਸਭ ਤੋਂ ਵੱਡੀ ਮੇਨ ਪ੍ਰੋਬਲਮ ਕਹਿੰਦੇ ਆ ਰਹੀ ਹੈ ਵੀ ਡੀਜ਼ਲ ਦੀ ਖਪਤ, ਖਰਚਾ ਜ਼ਿਆਦਾ ਹੋ ਰਿਹਾ। ਤਾਂ ਕਿਤੇ ਨਾ ਕਿਤੇ ਜਦੋਂ ਖਰਚਾ ਜ਼ਿਆਦਾ ਹੋ ਰਿਹਾ ਤਾਂ ਨੁਕਸਾਨ ਮੰਨ ਕੇ ਚੱਲੋ ਵੀ ਦੋਨੇ ਪਾਸੇ ਹੋ ਰਿਹਾ। ਜਦੋਂ ਡੀਜ਼ਲ ਵੱਧ ਬਲ ਰਿਹਾ ਤਾਂ ਉਹਦਾ ਰੀਜਨ ਤੇ ਆਪਾਂ ਗੱਲ ਕਰਾਂਗੇ। ਤੇ ਜੇ ਤੁਸੀਂ ਮੰਨ ਲਓ ਵੀ ਵੀਡੀਓ ਨੂੰ ਪੂਰਾ ਧਿਆਨ ਨਾਲ ਸੁਣ ਜਾਓਗੇ ਤਾਂ ਮੈਂ ਦਾਅਵੇ ਨਾਲ ਕਹਿਣਾ ਵੀ ਸੱਤਰ ਪਰਸੈਂਟ ਵੀਡੀਓ ਵੇਖਣ ਵਾਲੇ ਆਪਣੇ ਵੀਰਾਂ ਦਾ ਇਹਦੇ ਨਾਲ ਡੀਜ਼ਲ ਖਪਤ ਤੇ ਜਿਨ੍ਹਾਂ ਦੇ ਪ੍ਰੋਬਲਮ ਕਾਰਨ ਡੀਜ਼ਲ ਜ਼ਿਆਦਾ ਬਲ ਰਿਹਾ, ਤਾਂ ਉਹਦਾ ਸੋਲਿਊਸ਼ਨ ਕਿਤੇ ਨਾ ਕਿਤੇ ਹੋ ਜਾਊਗਾ। ਜੇ ਜਿਹੜੀਆਂ ਮੈਂ ਦੱਸੂਗਾ ਵੀ ਇਹਨਾਂ ਨੁਕਸਾਂ ਕਾਰਨ ਕਈ ਵਾਰੀ ਕੀ ਹੁੰਦਾ ਵੀ ਆਪਾਂ ਨੇ ਗੱਲ ਧਿਆਨ 'ਚ ਨਹੀਂ ਆਉਂਦੀ, ਨੌਲੇਜ ਬਥੇਰਾ ਹੁੰਦਾ, ਕਈ ਵਾਰੀ ਗੱਲ ਨੌਲੇਜ 'ਚ ਨਹੀਂ ਆਉਂਦੀ, ਸਾਡੇ ਵੀ ਨਹੀਂ ਕਈ ਵਾਰੀ ਆਉਂਦੀ। ਜਦੋਂ ਜਿਵੇਂ ਤੁਸੀਂ ਮੰਨ ਲਓ ਵੀ ਜਿਹਦੇ ਪ੍ਰੋਬਲਮ ਹੈ ਉਹ ਆਪਦੇ ਸਾਥੀ ਨੂੰ ਪੁੱਛ ਲੂਗਾ, ਹੋਰ ਨੂੰ ਪੁੱਛ ਲੂਗਾ, ਚਾਰਾਂ ਨੂੰ ਪੁੱਛ ਲੂਗਾ। ਸਾਡੇ ਕੋਲੇ ਬਾਈ ਜੀ ਦਿਹਾੜੀ ਦੇ ਵਿੱਚ ਸੌ ਸੌ ਪੰਜਾਹ ਪੰਜਾਹ ਬੰਦਿਆਂ ਦੇ ਫੋਨ ਆਉਂਦੇ ਆ, ਕੇਸ ਆਉਂਦੇ ਆ, ਤਾਂ ਤਾਂ ਕਰਕੇ ਥੋੜ੍ਹਾ ਜਿਹਾ ਨੌਲੇਜ 'ਚ ਹੋਰ ਵਾਧਾ ਹੋ ਜਾਂਦਾ। ਜਦੋਂ ਆਪਾਂ ਨੂੰ ਦੱਸਦੇ ਆ ਵੀ ਬਾਈ ਜੀ ਸਾਡੇ ਆਹ ਪ੍ਰੋਬਲਮ ਸੀਗੀ, ਆਹ ਪ੍ਰੋਬਲਮ ਸੀਗੀ, ਤਾਂ ਆਪਾਂ ਉਸ ਥਿਉਰੀ ਨੂੰ ਫੜਨ ਦਾ ਕੰਮ ਕਰ ਕਰਦੇ ਹਾਂ ਜਦੋਂ, ਤਾਂ ਆਪਾਂ ਨੂੰ ਪਤਾ ਲੱਗ ਜਾਂਦਾ। ਚਲੋ ਆਪਾਂ ਗੱਲ ਕਰਦੇ ਹਾਂ ਵੀ ਡੀਜ਼ਲ ਜ਼ਿਆਦਾ ਕਿਉਂ ਬਲ ਰਿਹਾ। ਤਾਂ ਉਹਦੇ ਮੇਨ ਰੀਜਨ ਹੁੰਦੇ ਆ ਵੀ ਟਰੈਕਟਰ ਦੀ ਰੇਸ ਜ਼ਿਆਦਾ ਰੱਖਣੀ। ਟਰੈਕਟਰ ਦੀ ਜਦੋਂ ਆਪਾਂ ਰੇਸ ਜ਼ਿਆਦਾ ਰੱਖਾਂਗੇ ਬਾਈ ਜੀ, ਤਾਂ ਵੀ ਆਪਣਾ ਡੀਜ਼ਲ ਵੱਧ ਬਲਣਾ। ਟਰੈਕਟਰ ਦੀ ਰੇਸ ਆਪਾਂ ਕਿਉਂ ਵੱਧ ਰੱਖਾਂਗੇ? ਵੱਧ ਰੱਖਾਂਗੇ ਜੇ ਆਪਣੇ ਥ੍ਰੈਸ਼ਰ ਦੇ ਚੱਕਰ ਜੇ ਆਪਣੇ ਪੂਰੇ ਆ ਤਾਂ ਵੱਧ ਰੇਸ ਆਪਾਂ ਨੂੰ ਰੱਖਣ ਦੀ ਲੋੜ ਨਹੀਂ ਗੀ। ਤਾਂ ਜੇ ਘੱਟ ਚੱਕਰ ਹੈ ਤਾਂ ਆਪਾਂ ਨੂੰ ਵੱਧ ਰੱਖਣੀ ਪਊਗੀ। ਜੇ ਆਪਣੇ ਥ੍ਰੈਸ਼ਰ ਦੇ ਚੱਕਰ ਘੱਟ ਹੈ ਤਾਂ ਉੱਥੇ ਤੂੜੀ ਮੋਟੀ ਬਣੂਗੀ। ਜਦੋਂ ਮੈਨ ਰੌਲਾ ਪੈ ਗਿਆ ਤੂੜੀ ਤੇ ਵੀ ਤੂੜੀ ਮੋਟੀ ਹੋ ਗਈ, ਇਕੱਲਾ ਜਾਲ ਨਹੀਂ ਕੰਮ ਕਰਦਾ, ਜਦੋਂ ਚੱਕਰ ਘੱਟ ਹੈ ਤਾਂ ਉਦੋਂ ਵੀ ਤੂੜੀ ਮੋਟੀ ਕਰੂਗੀ। ਜਦੋਂ ਤੂੜੀ ਮੋਟੀ ਕਰਦੀ ਹੈ ਤਾਂ ਆਪਾਂ ਕੀ ਕਹਿੰਦੇ ਆ ਜੀ, ਜਾਲ ਆਪਣਾ ਬਿਰਲਾ, ਮਸ਼ੀਨ ਪੱਚਰ ਮਾਰਨ ਲੱਗ ਗਈ ਤਾਂ ਆਪਣੇ ਚੱਕ ਕੇ ਜਾਲ ਬਰੀਕ ਪਾ ਦਿਓ। ਜਦੋਂ ਆਪਾਂ ਜਾਲ ਬਦਲਤਾ, ਜਾਲ ਤੇ ਵੀ ਆਪਣੇ ਚਲੋ ਪੈਸੇ ਲੱਗ ਗਏ, ਘਰੇ ਪਿਆ ਹੁੰਦਾ ਕੋਈ ਗੱਲ ਨਹੀਂ, ਜਾਂ ਮੁੱਲ ਲਿਆ ਕੇ ਪਾਤਾ, ਚਲੋ ਚੱਲਦੇ ਸੀਜ਼ਨ 'ਚ ਕੋਈ ਬਾਹਲੀ ਵੱਡੀ ਗੱਲ ਨਹੀਂ, ਕੋਈ ਸੱਤ ਅੱਠ ਹਜ਼ਾਰ ਰੁਪਈਆ ਲੱਗ ਗਿਆ, ਪਰ ਨਜਾਇਜ਼ ਪੈਸਾ ਲੱਗਿਆ ਤਾਂ ਬਾਈ ਜੀ ਨਜਾਇਜ਼ ਹੁੰਦਾ। ਜਦੋਂ ਆਪਾਂ ਜਾਲ ਬਰੀਕ ਕਰਤਾ ਤਾਂ ਆਪਣੀ ਮਸ਼ੀਨ ਦੇ ਚੱਕਰ ਘੱਟ ਹੈ, ਜਾਲ ਆਪਾਂ ਬਰੀਕ ਕਰਤਾ ਤਾਂ ਕਿਤੇ ਨਾ ਕਿਤੇ ਸਿੱਧੇ ਰੂਪ ਨਾਲ ਆਪਣੀ ਮਸ਼ੀਨ ਤੇ ਲੋਡ ਵੱਧ ਗਿਆ। ਲੋਡ ਜਦੋਂ ਵੱਧ ਗਿਆ ਤਾਂ ਬਾਈ ਜੀ ਲੋਡ ਜ਼ਿਆਦਾ ਵੱਧ ਗਿਆ ਤਾਂ ਉੱਥੇ ਹੀ ਗੱਲ ਫੇਰ ਆ ਗਈ ਵੀ ਤੇਲ ਦੀ ਖਪਤ ਵੱਧ ਗਈ। ਤੇਲ ਦੀ ਖਪਤ ਵੱਧ ਗਈ ਤਾਂ ਉੱਥੇ ਫਿਰ ਟਾਈਮ ਵੀ ਵੱਧ ਲੱਗ ਰਿਹਾ ਆਪਣਾ, ਉਧਰੋਂ ਤੇਲ ਵੱਧ ਬਲ ਰਿਹਾ।
ਤੇ ਕੰਮ ਆਪਣਾ ਘੱਟ ਨਿਬੜ ਰਿਹਾ। ਤਾਂ ਇੱਕ ਭਰਾ ਕਹਿੰਦਾ ਕਹਿੰਦਾ ਬਾਈ ਜੀ ਆਪਣੇ ਨਾਲ ਟਰਾਲੀ ਵੀ ਮੰਨ ਲਓ ਗਿਆਰਾਂ ਛੇ ਵਾਲੀ ਹੈ, ਪਰ ਟਾਈਮ ਵੱਧ ਲੈ ਰਹੀ ਹੈ। ਮੈਂ ਕਿਹਾ ਬਾਈ ਜੀ ਟਰੈਕਟਰ ਦੇ ਮਗਰ ਮਸ਼ੀਨ ਜੁੜੀ ਆ, ਟਰੈਕਟਰ ਨੇ ਪਿੱਛੇ ਨਹੀਂ ਵੇਖਣਾ ਵੀ ਮੇਰੇ ਮਗਰ ਮਸ਼ੀਨ ਪਾਈ ਹੈ ਕਿ ਕੀ ਪਾਇਆ। ਜਦੋਂ ਮਸ਼ੀਨ ਨੂੰ ਲਾਂਗੇ 'ਚ ਵਾੜਾਂਗੇ, ਲਾਂਗੇ ਦਾ ਲੋਡ ਆਉਣਾ ਤਾਂ ਟਰੈਕਟਰ ਨੂੰ ਲੋਡ ਨਾਲ ਪਤਾ ਲੱਗਣਾ, ਟਰੈਕਟਰ ਨੇ ਧੌਣ ਘੁਮਾ ਕੇ ਨਹੀਂ ਵੇਖਣਾ। ਮਸ਼ੀਨ ਦੇ ਔਗਰ ਦੇ ਵਿੱਚ ਤੁਸੀਂ ਟਰਾਲੀ ਪਾ ਦਿਓ ਚਾਹੇ ਨਾ ਪਾ ਦਿਓ, ਉਹਨੇ ਚੱਲੀ ਜਾਣਾ, ਤਾਂ ਟਰੈਕਟਰ ਨੇ ਘੰਟੇ ਦੇ ਹਿਸਾਬ ਨਾਲ, ਲੋਡ ਦੇ ਹਿਸਾਬ ਨਾਲ ਡੀਜ਼ਲ ਖਾਣਾ, ਚਾਹੇ ਤੁਸੀਂ ਟਰਾਲੀ ਪਾਇਓ ਚਾਹੇ ਨਾ ਪਾਇਓ। ਮੇਰੀ ਗੱਲ ਸਮਝ ਗਏ ਵੀ ਟਰਾਲੀ ਨਾਲ ਉਹਨੂੰ ਕੋਈ ਤਾਲੁਕ ਨਹੀਂਗਾ, ਉਹਨੇ ਸਮੇਂ ਦੇ ਹਿਸਾਬ ਨਾਲ ਤੇਲ ਖਾਣਾ ਤੇ ਲੋਡ ਦੇ ਹਿਸਾਬ ਨਾਲ ਤੇਲ ਖਾਣਾ, ਤਾਂ ਟਾਈਮ ਜ਼ਿਆਦਾ ਲੱਗਦਾ। ਇਹਦੇ ਵਿੱਚ ਕੀ ਕਰਨਾ ਹੈ ਆਪਾਂ ਵੀ ਆਪਣੇ, ਮੈਂ ਵਾਰੀ-ਵਾਰੀ ਹਰੇਕ ਗੱਲ ਜਿੰਨੀ ਵੀ ਆ ਮੇਰੀਆਂ ਵੀਡੀਓ ਉਹਦੇ ਵਿੱਚ ਤੁਸੀਂ ਵੇਖਿਆ ਹੋਣਾ ਵੀ ਮੇਰਾ ਮੈਨ ਫੋਕਸ ਚੱਕਰਾਂ ਤੇ ਤੇ ਜਾਲ ਦੀ ਸੈਟਿੰਗ ਤੇ ਹੁੰਦਾ। ਅੱਜ ਇੱਕ ਹੁਣ ਤੁਸੀਂ ਆਖੋਗੇ ਬਾਈ ਜੀ ਚੱਕਰਾਂ ਵਾਲੀ ਤਾਂ ਸਟਾਰਟਿੰਗ 'ਚ ਵੀ ਵੀਡੀਓ ਪਾਈ ਸੀ। ਅੱਜ ਇੱਕ ਭਰਾ ਦਾ ਪਤਾ ਨਹੀਂ ਕੱਲ੍ਹ ਫੋਨ ਆਇਆ ਸੀ, ਸੋਰੀ, ਉਹਨਾਂ ਕੋਲੇ ਕਹਿੰਦੇ ਵੀ ਸਾਡੇ ਕੋਲੇ ਇੰਡੋ ਫਾਰਮ ਟਰੈਕਟਰ ਹੈ। ਉਹਨਾਂ ਦਾ ਇੰਡੋ ਫਾਰਮ ਸੋਲਾਂ ਸੌ ਤੇ ਪੰਜ ਸੌ ਚਾਲੀ ਪੂਰੇ ਕਰਦਾ ਸੀ, ਪੰਜ ਸੌ ਚਾਲੀ ਪੂਰੇ ਕਰਦਾ ਸੀ। ਤੇ ਕਈ ਸਵਰਾਜ ਹੈ ਜਿਹੜੇ ਪਹਿਲਾਂ ਵਾਲੇ ਮਾਡਲ ਹੈ, ਉਹ ਵੀ ਪੰਜ ਸੌ ਚਾਲੀ ਸੋਲਾਂ ਸੌ ਤੇ ਪੂਰੇ ਕਰਦੇ ਆ। ਤਾਂ ਮੰਨ ਲਓ ਮੁਕਾਬਲੇ ਦੇ ਟਰੈਕਟਰ ਹੋ ਗਏ ਪੀਟੀਓ ਪਾਵਰ 'ਚ, ਵੀ ਪੀਟੀਓ ਦੇ ਚੱਕਰ ਕੱਢਣ 'ਚ। ਆਪਾਂ ਇਹ ਨਹੀਂ ਕਹਿੰਦੇ ਵੀ ਉਹ ਟਰੈਕਟਰ ਤਕੜਾ ਜਾਂ ਉਹ ਮਾੜਾ। ਤਾਂ ਉਹਨਾਂ ਨੇ ਕੀ ਕੀਤਾ, ਜਿੱਥੋਂ ਤੱਕ ਕਿ ਮੈਨੂੰ ਇਹ ਵੀਡੀਓ ਬਣਾਉਣ ਵਾਸਤੇ ਮੰਨ ਲਓ ਮੇਰੇ ਮਾਇੰਡ 'ਚ ਆਇਆ ਵੀ ਆਪਾਂ ਹੋਰ ਭਰਾਵਾਂ ਦੇ ਵੀ ਦੱਸ ਦਈਏ। ਉਹਨਾਂ ਨੇ ਕੀ ਕੀਤਾ ਜੀ, ਪੂਲੀਆਂ ਬਦਲਤੀਆਂ। ਕੋਈ ਮਿਸਤਰੀ ਆਇਆ, ਉਹ ਕਹਿੰਦਾ ਜੀ ਤੂੰ ਫਲਾਨੀ ਪਾ ਦੇ, ਕੋਈ ਆਇਆ ਜੀ ਫਲਾਨੀ ਪਾ ਦੇ। ਉਹ ਕਹਿੰਦੇ ਜੀ ਤੁਸੀਂ ਬਾਰਾਂ ਨੌ ਦੀ ਪੂਲੀ ਬਣਾ ਦੇ ਪਾ ਦਿਓ। ਜਦੋਂ ਉਹਨਾਂ ਨੇ ਬਾਰਾਂ ਨੌ ਦੀ ਪੂਲੀ ਪਾ ਕੇ ਉਹ ਮਸ਼ੀਨ ਨੂੰ ਚਲਾਈ ਜਾਂਦੇ ਹੈ, ਤਾਂ ਟਰੈਕਟਰ ਨੂੰ ਰੇਸ ਦੇ ਰੱਖੀ ਹੈ ਜੀ ਉਹਨਾਂ ਨੇ ਸਤਾਰਾਂ ਸੌ ਦੀ। ਕਿੱਥੇ ਕੀ ਉਸ ਟਰੈਕਟਰ ਨੂੰ ਪੰਦਰਾਂ ਸੌ ਦੀ ਰੇਸ ਤੇ ਚੱਲਣਾ ਚਾਹੀਦਾ ਹੈ, ਪੰਦਰਾਂ ਸੌ ਦੀ ਘੱਟ ਰੇਸ ਤੇ, ਚੱਲ ਤੁਸੀਂ ਪੰਦਰਾਂ ਸੌ ਰੇਸ ਮੰਨ ਲਓ, ਤਾਂ ਸਤਾਰਾਂ ਸੌ ਰੇਸ ਦੇ ਉੱਤੇ ਵੀ ਉਹ ਸੱਤ ਸੌ ਚਾਲੀ ਚੱਕਰ ਥ੍ਰੈਸ਼ਰ ਨੂੰ ਦੇ ਰਿਹਾ। ਸਿੱਧੇ ਸਿੱਧੇ ਰੂਪ 'ਚ ਸੌ ਤੋਂ ਸਵਾ ਸੌ ਚੱਕਰ ਥ੍ਰੈਸ਼ਰ ਦੇ ਘਟੇ ਪਏ ਆ ਤੇ ਦੋ ਸੌ ਦੀ ਰੇਸ ਉਧਰ ਵਧੀ ਪਈ ਹੈ। ਤਾਂ ਉੱਥੇ ਮੈਂ ਉਹਨਾਂ ਨੂੰ ਰਿਕਮੈਂਡ ਕੀਤੀ ਸੀ ਵੀ ਪੰਦਰਾਂ ਨੌ ਦੀ ਪੂਲੀ ਬਾਈ ਜੀ ਤੁਸੀਂ ਪਾਓ। ਤਾਂ ਤੁਸੀਂ ਹੁਣ ਮੋਟਾ ਜਿਹਾ ਹਿਸਾਬ ਲਾ ਲਓ ਵੀ ਇੱਕ ਪਾਸੇ ਆਪਣੇ ਥ੍ਰੈਸ਼ਰ ਦੇ ਚੱਕਰ ਵੀ ਸਵਾ ਸੌ ਘਟ ਰਹੇ ਆ ਤੇ ਦੂਜੇ ਬੰਨੇ ਆਪਣੀ ਦੋ ਸੌ ਦੀ ਰੇਸ ਵੀ ਫਾਲਤੂ ਚੱਲੀ ਜਾਂਦੀ ਹੈ। ਜਦੋਂ ਥ੍ਰੈਸ਼ਰ ਦੇ ਚੱਕਰ ਉਹਨਾਂ ਦੇ ਘੱਟ ਹੈ ਤਾਂ ਉਹਨਾਂ ਦੀ ਮਸ਼ੀਨ ਤੂੜੀ ਮੋਟੀ ਕਰਦੀ ਹੈ, ਮੋਟੀ ਕਰਦੀ ਹੈ, ਤਾਂ ਉਹਨਾਂ ਨੇ ਜਾਲ ਅਠੱਤੀਆਂ ਤੋਂ ਕੱਢ ਕੇ ਬਿਆਲੀ ਸਰੀਆਂ ਦਾ ਕਰਤਾ। ਤਾਂ ਉਹ ਕਹਿੰਦੇ ਬਾਈ ਜੀ ਸਾਡਾ ਨੌ ਲੀਟਰ ਅੱਠ ਲੀਟਰ ਤੋਂ ਟਰੈਕਟਰ ਟੁੱਟ ਨਹੀਂ ਰਿਹਾ। ਤਾਂ ਮੈਂ ਕਿਹਾ ਬਾਈ ਜੀ ਇਹ ਟਰੈਕਟਰ ਖਾਊਗਾ, ਘਰੇ ਨਹੀਂ ਲਿਜਾਂਦਾ ਟਰੈਕਟਰ, ਸਲੈਂਸਰ ਵਿੱਚ ਦੀ ਟਪਾਈ ਜਾਂਦਾ, ਟਰੈਕਟਰ ਨੇ ਖਾਣਾ ਹੀ ਖਾਣਾ।
ਟਰੈਕਟਰ ਨੂੰ ਕੋਈ ਮਤਲਬ ਨਹੀਂ ਵੀ ਉਹਦੇ ਮਗਰ ਮਸ਼ੀਨ ਕਿਹੜੀ ਪਾਤੀ ਤੁਸੀਂ ਕੀ, ਉਹਨੇ ਤਾਂ ਜਿੰਨਾ ਜ਼ੋਰ ਲੱਗਣਾ ਉਹਨੇ ਖਾਣਾ ਵਿਚਾਰੇ ਨੇ। ਟਰੈਕਟਰ ਦਾ ਉਹਦੇ ਵਿੱਚ ਕਸੂਰ ਨਹੀਂਗਾ, ਕਸੂਰ ਆਪਣਾ। ਫੇਰ ਜਦੋਂ ਗੱਲ ਆਪਾਂ ਬਹੁਤ ਭਰਾਵਾਂ ਦੇ ਅੱਜ ਹੁਣ ਮੈਂ ਹੁਣ ਵੀ ਫੋਨ ਤੇ ਗੱਲ ਕਰੀ ਜਾਂਦਾ ਸੀਗਾ, ਤਾਂ ਉਹ ਕਹਿੰਦੇ ਨਹੀਂ ਬਾਈ ਜੀ ਯਾਰ ਸਾਡੇ ਮਾਸੀ ਦੇ ਮੁੰਡੇ ਤੇ ਚੱਲਦਾ, ਸਾਡੇ ਤਾਏ ਕੇ ਮੁੰਡੇ ਤੇ ਚੱਲਦਾ, ਸਾਡੇ ਪੜੋਸੀਆਂ ਤੇ ਚੱਲਦਾ, ਬਾਈ ਬਹੁਤ ਵਧੀਆ ਚੱਲਦਾ। ਤਾਂ ਬਾਈ ਜੀ ਜਿਹਦੇ ਪ੍ਰੋਬਲਮ ਆਉਂਦੀ ਹੈ, ਜਿਹੜਾ ਬੰਦਾ ਫੇਸ ਕਰਦਾ ਉਹਨੂੰ ਪ੍ਰੋਬਲਮ ਦਾ ਪਤਾ ਹੁੰਦਾ, ਜਿਹਦੇ ਸਹੀ ਸੈੱਟ ਬਹਿ ਗਿਆ ਤਾਂ ਉਹਦੇ ਵਧੀਆ ਬਹਿ ਗਿਆ। ਮੈਂ ਸਿੱਧੇ ਜਿਹੇ ਰੂਪ 'ਚ ਗੱਲ ਕਰੂੰਗਾ ਵੀ ਜਿਹੜੇ ਟਰੈਕਟਰ ਦੋ ਹਜ਼ਾਰ ਤੋਂ ਥੱਲੇ ਪੰਜ ਸੌ ਚਾਲੀ ਪੂਰੇ ਕਰਦੇ ਆ, ਉਹਨਾਂ ਵਾਸਤੇ ਬਰਾਬਰ ਦੇ ਗੇਅਰ ਵਾਲੀਆਂ ਚੌਦਾਂ ਫੱਟੀਆਂ ਵਾਲੀਆਂ ਜਿਹੜੀਆਂ ਕੇਸ ਟਾਈਪ ਮਸ਼ੀਨਾਂ ਹੋ ਗਈਆਂ, ਉਹ ਬਹੁਤ ਵਧੀਆ ਚੱਲਣ ਯੋਗ ਹੁੰਦੀਆਂ, ਬਹੁਤ ਵਧੀਆ ਰਿਸਪੌਂਸ ਹੁੰਦਾ ਉਹਨਾਂ ਦਾ, ਜੇ ਆਪਣੀ ਸਾਰੀਆਂ ਸੈਟਿੰਗਾਂ ਸਹੀ ਕੀਤੀਆਂ ਪਈਆਂ ਤਾਂ। ਜਿਹੜੇ ਟਰੈਕਟਰ ਦੋ ਹਜ਼ਾਰ ਪਲੱਸ ਜਾ ਕੇ ਇੱਕੀ ਬਾਈ ਤੇਈ ਸੌ ਤੇ ਜਾ ਕੇ ਪੰਜ ਸੌ ਚਾਲੀ ਚੱਕਰ ਕੱਢਦੇ ਆ, ਉਹਨਾਂ ਵਾਸਤੇ ਮੈਂ ਰਿਕਮੈਂਡ ਕਰੂੰਗਾ ਵੀ ਜਿਹੜੀਆਂ ਦਿੜਵਾ ਟਾਈਪ ਮਸ਼ੀਨਾਂ ਵੱਡੇ ਥ੍ਰੈਸ਼ਰ ਵਾਲੀਆਂ, ਉਹ ਮਸ਼ੀਨਾਂ ਵਧੀਆ ਬੈਸਟ ਚੱਲਦੀਆਂ, ਤੇ ਜੇ ਉਹਨਾਂ ਦੇ ਸਵਾ ਦਾ ਗੇਅਰ ਲੱਗਿਆ ਹੋਵੇ, ਇੱਕ ਤੋਂ ਉੱਤੇ ਵਾਲਾ ਗੇਅਰ ਲੱਗਿਆ ਹੋਵੇ, ਤਾਂ ਉਹ ਉਦੋਂ ਵੀ ਵਧੀਆ ਚੱਲਦੀਆਂ। ਇੱਕ ਭਰਾ ਨੇ ਅੱਜ ਮੈਨੂੰ ਕਮੈਂਟ ਕੀਤਾ ਸੀ, ਕਹਿੰਦਾ ਬਾਈ ਜੀ ਮੈਨੂੰ ਮਸ਼ੀਨ ਦੱਸੋ ਵੀ ਮੈਂ ਮਸ਼ੀਨ ਲੈਣੀ ਹੈ, ਵੀ ਮੈਂ ਕਿਹੜੀ ਲਵਾਂ। ਬਾਈ ਜੀ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਬੋਲਿਆ ਸੀਗਾ ਵੀ ਮੇਰੀ ਸਾਰੇ ਵੀ ਮਸ਼ੀਨਾਂ ਵਾਲਿਆਂ ਨਾਲ ਬਣਦੀ ਹੈ, ਸਾਰਿਆਂ ਨਾਲ ਨਹੀਂ ਵੀ ਬਣਦੀ। ਆਪਾਂ ਕਿਸੇ ਵੀ, ਜੇ ਮੇਰੇ ਚਾਚੇ ਦਾ ਮੁੰਡਾ ਵੀ ਮਸ਼ੀਨ ਬਣਾਉਂਦਾ ਤਾਂ ਮੈਂ ਉਹਦਾ ਨਾਂ ਨਹੀਂ ਲੈਂਦਾ ਵੀ ਤੁਸੀਂ ਮਸ਼ੀਨ ਉਹਨਾਂ ਤੋਂ ਲਓ। ਜਿਹੜੀ ਤੁਹਾਨੂੰ ਚੰਗੀ ਲੱਗਦੀ ਹੈ ਉਹ ਮਸ਼ੀਨ ਤੁਸੀਂ ਲਓ, ਜਿਹੜੀ ਤੁਹਾਨੂੰ ਨਹੀਂ ਚੰਗੀ ਲੱਗਦੀ ਆਪਦੀ ਸੂਝ-ਬੂਝ ਨਾਲ ਖਰੀਦੋ। ਅਸੀਂ ਤੁਹਾਨੂੰ ਮੈਂ ਮਸ਼ੀਨ ਬਾਰੇ ਨਹੀਂ ਦੱਸਣਾ ਵੀ ਤੁਸੀਂ ਆਹ ਲਓ, ਮੈਂ ਤੁਹਾਨੂੰ ਐਂ ਦੱਸ ਸਕਦਾ ਵੀ ਦੋ ਹਜ਼ਾਰ ਤੋਂ ਥੱਲੇ ਵਾਲਿਆਂ ਵਾਸਤੇ ਕੇਸ ਟਾਈਪ ਮਸ਼ੀਨ ਲੈ ਲਓ। ਮੈਂ ਕੇਸ ਦਾ ਨਾਂ ਵੀ ਨਹੀਂ ਲੈ ਰਿਹਾ, ਵੀ ਕੇਸ ਟਾਈਪ ਮਸ਼ੀਨ ਲੈ ਲਓ ਬਰਾਬਰ ਦੇ ਗੇਅਰ ਵਾਲੀ ਚੌਦਾਂ ਫੱਟੀਆਂ ਵਾਲੀ। ਜਿਹੜੇ ਦੋ ਹਜ਼ਾਰ ਪਲੱਸ ਟੱਪ ਕੇ ਲੈਂਦੇ ਆ, ਜਿਵੇਂ ਅਗਲੇ ਸੀਜ਼ਨ ਲੈਣੀ ਆ ਤਾਂ ਆਪਾਂ ਪਲੇਟਫਾਰਮ ਤਿਆਰ ਕਰਾਂਗੇ ਅਗਲੇ ਗੇੜੇ ਵਾਸਤੇ। ਤਾਂ ਹੁਣ ਆਪਾਂ ਗੱਲ ਆਉਣੇ ਆ, ਲੈ ਕੇ ਆਉਣੇ ਆ ਡੀਜ਼ਲ ਦਾ ਘੱਟ ਖਰਚਾ ਕਿਵੇਂ ਕੀਤਾ ਜਾਵੇ। ਸਭ ਤੋਂ ਪਹਿਲਾਂ ਤਾਂ ਬਾਈ ਜੀ ਤੁਸੀਂ ਆਪਦੇ ਥ੍ਰੈਸ਼ਰ ਦੇ ਚੱਕਰ ਚੈੱਕ ਕਰ ਲਓ, ਵੀਡੀਓ ਵੇਖ ਲਿਆ ਕਰੋ। ਥ੍ਰੈਸ਼ਰ ਦੇ ਚੱਕਰ ਕੱਢਣੇ ਮੈਂ ਦੱਸੇ ਵੇ ਐ, ਦੁਬਾਰੇ ਤੁਹਾਨੂੰ ਮੈਂ ਦੱਸ ਦਿੰਦਾ, ਤੁਹਾਡੇ ਟਰੈਕਟਰ ਦੇ ਮੀਟਰ ਦੇ ਉੱਤੇ ਇੱਕ ਚੱਕਰੀ ਦਾ ਨਿਸ਼ਾਨ ਬਣਿਆ ਹੋਊਗਾ, ਗੋਲ ਗਰਾਰੀ ਪੀਲੇ ਰੰਗ ਦੀ, ਜਿਹਦੇ ਤੇ ਲਿਖਿਆ ਹੁੰਦਾ ਵੀ ਇੱਥੇ ਆ ਕੇ ਪੰਜ ਸੌ ਚਾਲੀ ਪੂਰੇ ਕਰਦਾ। ਦੂਜੇ ਨੰਬਰ ਤੇ ਕਈ ਟਰੈਕਟਰਾਂ ਦੇ ਦੋ ਥਾਂ ਤੇ ਨਿਸ਼ਾਨ ਹੁੰਦਾ, ਜਿਵੇਂ ਜੌਂਡੀਅਰ ਦੀ ਗੱਲ ਕਰੀਏ ਸੋਲਾਂ ਸਤਾਰਾਂ ਸੌ ਦੇ ਲਾਗੇ ਤਾਗੇ ਆ ਜਾਂਦਾ। ਉਹ ਪਹਿਲਾ ਨਿਸ਼ਾਨ ਤੇ ਈ ਲਿਖਿਆ ਹੋਊਗਾ, ਉਹ ਹੁੰਦਾ ਬਾਈ ਜੀ ਇਕੋ ਪੀਟੀਓ।
ਤਾਂ ਦੂਜੇ ਨੰਬਰ ਤੇ ਨਿਸ਼ਾਨ ਜਦੋਂ ਆ ਗਿਆ, ਜਿਵੇਂ ਹੋਲੈਂਡ ਦੇ ਦੋ ਹਜ਼ਾਰ ਤੇ ਆ ਜਾਂਦਾ, ਨਵੇਂ ਜੌਂਡੀਅਰਾਂ ਦੇ ਇੱਕੀ ਸੌ ਤੇ ਆ ਜਾਂਦਾ, ਤਾਂ ਉਵੇਂ ਤੁਸੀਂ ਉਹ ਚੱਕਰਾਂ ਦਾ ਬਣਾਉਣ ਵਾਸਤੇ, ਤਾਂ ਹੋ ਸਕਦਾ ਮੈਂ ਮਾਫੀ ਚਾਹੂੰਗਾ, ਮਾੜਾ ਮੋਟਾ ਪਿੱਛੇ ਜਿਵੇਂ ਵਰਕਸ਼ਾਪ 'ਚ ਕੰਮ ਚੱਲੀ ਜਾਂਦਾ ਕੋਈ ਤਾਂ ਖੜਕਾ ਆਉਂਦਾ ਹੋਵੇ ਤਾਂ ਉਹਨੂੰ ਇਗਨੋਰ ਕਰਿਓ। ਜਿਵੇਂ ਤੁਸੀਂ ਕੀ ਕਰਨਾ, ਪੰਜ ਸੌ ਚਾਲੀ ਆਪਦੇ ਕੈਲਕੂਲੇਟਰ ਦੇ ਫੋਨ 'ਚ ਲਿਖ ਲਿਓ। ਉਦੋਂ ਬਾਅਦ ਤੁਸੀਂ ਕੀ ਕਰਨਾ, ਜਿੰਨੇ ਤੇ ਤੁਹਾਡੇ ਉਹ ਗਰਾਰੀ ਬਣੀ ਹੈ, ਜੇ ਮੰਨ ਲਓ ਹੋਲੈਂਡ ਆ ਤਾਂ ਦੋ ਹਜ਼ਾਰ ਤੇ ਬਣੀ ਹੈ, ਜੇ ਜੌਂਡੀਅਰ ਆ ਤਾਂ ਇੱਕੀ ਸੌ ਤੇ ਬਣਿਆ, ਉਹਦੇ ਨਾਲ ਤੁਸੀਂ ਭਾਗ ਦੇ ਲਿਓ। ਜਿੰਨੇ ਦਾ ਤੁਹਾਡਾ ਗਹਿਰ ਹੈ, ਜੇ ਸਵਾ ਤਾਂ ਕੋਈ ਲੋੜ ਨਹੀਂ, ਜੇ ਸਵਾ ਦਾ ਤਾਂ ਇੱਕ ਪੁਆਇੰਟ ਪੱਚੀ ਨਾਲ, ਜੇ ਡੂਢ ਦਾ ਤਾਂ ਇੱਕ ਪੁਆਇੰਟ ਪੰਜਾਹ ਨਾਲ। ਉਹ ਮੇਰੀ ਵੀਡੀਓ ਇਹ ਸ਼ਾਰਟ 'ਚ ਬਣਾਵਾਂਗੇ, ਪਹਿਲਾਂ ਲੰਬੀ ਬਣੀ ਹੋਈ ਆ, ਉਹ ਵੇਖ ਸਕਦੇ ਹੋ, ਉਹਦੇ ਨਾਲ ਗੁਣਾ ਕਰ ਲਿਓ, ਜੇ ਬਰਾਬਰ ਦਾ ਤਾਂ ਨਾ ਕਰਿਓ। ਜਿੰਨੇ ਦੀ ਰੇਸ ਤੇ ਚਲਾਉਣਾ ਪੰਦਰਾਂ ਸੋਲਾਂ ਸੌ ਦੀ ਤੇ ਉਹ ਪੰਦਰਾਂ ਕਰ ਲਿਓ ਜਾਂ ਸੋਲਾਂ ਕਰ ਲਿਓ। ਜਿੰਨੇ ਦੀ ਵੱਡੀ ਪੂਲੀ ਹੈ, ਜੇ ਸੋਲਾਂ ਦੀ ਤਾਂ ਸੋਲਾਂ ਕਰ ਲਿਓ। ਭਾਗ ਜਿੰਨੇ ਦੀ ਛੋਟੀ ਪੂਲੀ ਹੈ, ਨੌ ਦੀ ਹੈ ਤਾਂ ਨੌ ਦੀ ਕਰ ਲਿਓ। ਜਿੰਨਾ ਆਪਣਾ ਆਨਸਰ ਆ ਗਿਆ, ਅੱਠ ਸੌ ਆ ਗਿਆ, ਅੱਠ ਸੌ ਵੀਹ ਆ ਗਿਆ, ਅੱਠ ਸੌ ਚਾਲੀ ਆ ਗਿਆ, ਤਾਂ ਉਹ ਆਪਣੇ ਥ੍ਰੈਸ਼ਰ ਦੇ ਆ ਗਏ ਚੱਕਰ। ਥ੍ਰੈਸ਼ਰ ਦੇ ਚੱਕਰ ਹੁਣ ਜਿਹੜੀਆਂ ਕੇਸ ਟਾਈਪ ਮਸ਼ੀਨਾਂ, ਉਹਨਾਂ ਦੇ ਅੱਠ ਸੌ ਚਾਲੀ ਤੋਂ ਲੈ ਕੇ ਅੱਠ ਸੌ ਸੱਤਰ ਤੱਕ ਹੋਣੇ ਜ਼ਰੂਰੀ ਹੈ। ਅੱਠ ਸੌ ਚਾਲੀ ਤੋਂ ਅੱਠ ਸੌ ਸੱਤਰ, ਜੇ ਸਾਢੇ ਅੱਠ ਸੌ, ਅੱਠ ਸੌ ਪਚਵੰਜਾ, ਪੈਂਹਠ ਕਹੇਗੇ ਤਾਂ ਬਹੁਤ ਵਧੀਆ, ਕਿਉਂਕਿ ਦਸ ਵੀਹ ਦੀ ਰੇਸ ਡਰਾਈਵਰ ਮਾੜਾ ਮੋਟਾ ਜਦੋਂ ਦਬਦਾ ਕਰਦਾ ਉਦੋਂ ਮੁੱਕੀ ਮਾਰ ਦਿੰਦੇ ਆ, ਪ੍ਰੋਪਰ ਰੇਸ ਨਹੀਂ ਰਹਿੰਦੀ ਟਰੈਕਟਰਾਂ ਦੀ। ਕਈ ਵਾਰੀ ਲੋਡ ਜ਼ਿਆਦਾ ਆ ਜਾਂਦਾ ਤਾਂ ਉਦੋਂ ਟਰੈਕਟਰ ਰਾਊਂਡ ਤੋੜਦਾ। ਤਾਂ ਇਹਨਾਂ ਕਾਰਨਾਂ ਕਰਕੇ ਵੀ ਡੀਜ਼ਲ ਦੀ ਖਪਤ ਵੱਧਦੀ ਹੈ। ਦੂਜਾ ਕਾਰਨ ਆਉਂਦਾ ਹੈ ਵੀ ਟਰੇ ਦੇ ਵਿੱਚ ਜਿਹੜੀ ਜਾਲ ਦੇ ਮਗਰ ਬਣੀ ਹੁੰਦੀ ਹੈ ਜਾਲੀ ਆਪਣੀ, ਉਹਦੇ ਵਿੱਚ ਲਾਂਗਾ ਤੂੜੀ, ਸੋਰੀ ਤੂੜੀ ਖੜ੍ਹਦੀ ਹੈ ਜਾਂ ਪੱਖਿਆਂ ਦੇ ਉੱਤੇ ਤੂੜੀ ਖੜ੍ਹਨ ਲੱਗ ਜਾਂਦੀ ਹੈ। ਤਾਂ ਉਹਦੇ ਵਿੱਚ ਸਭ ਤੋਂ ਵੱਡੀਆਂ ਪ੍ਰੋਬਲਮਾਂ ਐਤਕੀ ਜਿਨ੍ਹਾਂ ਵੀਰਾਂ ਦੇ ਆਈਆਂ, ਉਹ ਆਈਆਂ ਵੀ ਉਹਨਾਂ ਨੇ ਪੱਖੇ ਬਦਲੇ ਹੈ ਜਾਂ ਪਿਛਲੇ ਸੀਜ਼ਨ ਬਦਲੇ ਸੀ ਲਾਸਟ 'ਤੇ ਜਾ ਕੇ, ਉਦੋਂ ਪਤਾ ਨਹੀਂ ਲੱਗਿਆ, ਐਤਕੀ ਪ੍ਰੋਬਲਮ ਫੇਸ ਕਰਨੀ ਪੈ ਗਈ। ਤਾਂ ਉਹ ਪੱਖਿਆਂ ਦੇ ਵਿੱਚ ਗੈਪ ਥੋੜ੍ਹਾ ਜਿਹਾ ਵੱਧ ਹੋਣ ਦਾ ਕਾਰਨ, ਉਹ ਗੈਪ ਨੂੰ ਬਾਈ ਜੀ ਇੱਕ ਸੂਤ ਤੋਂ ਉੱਤੇ ਗੈਪ ਨਹੀਂ ਹੋਣਾ ਚਾਹੀਦਾ। ਕਈ ਕੰਪਨੀਆਂ, ਹੁਣ ਇੱਕ ਭਰਾ ਕਹਿੰਦਾ ਕਹਿੰਦਾ ਬਾਈ ਜੀ ਅਸੀਂ ਨਵੀਂ ਮਸ਼ੀਨ ਸਾਡੇ ਪੜੋਸ 'ਚ ਆਈ ਹੈ ਇੱਕ, ਅਸੀਂ ਆਪ ਲਿਆਂਦੀ ਹੈ, ਉਹਦਾ ਗੈਪ ਆਦਾ ਦੋ ਇੰਚ ਦਾ ਕਰ ਰੱਖਿਆ, ਕੋਈ ਆਦਾ ਡੂਢ ਇੰਚ ਦਾ ਕਰ ਰੱਖਿਆ। ਤਾਂ ਬਾਈ ਜੀ ਕਈ ਕੰਪਨੀਆਂ ਦੇ ਪ੍ਰੋਬਲਮ ਆਉਂਦੀ ਸੀ, ਜਦੋਂ ਜ਼ਿਮੀਂਦਾਰ ਜਾ ਕੇ ਬੋਲਦਾ, ਕਹਿੰਦੇ ਬਾਈ ਜੀ ਤੁਹਾਡੀਆਂ ਤਿੰਨ ਸਾਲਾਂ 'ਚ, ਤੁਹਾਡੀਆਂ ਦੋ ਸਾਲਾਂ 'ਚ ਲਪੇਟਾਂ ਖਤਮ ਹੋ ਜਾਂਦੀਆਂ, ਲਪੇਟਾਂ ਕਹਿੰਦੇ ਖਤਮ ਹੋ ਜਾਂਦੀਆਂ। ਕੰਪਨੀ ਵਾਲਿਆਂ ਨੇ ਕੀ ਕੀਤਾ ਵੀ ਲਪੇਟ ਦੀ ਪਲੇਟ ਮੋਟੀ, ਚਾਦਰ ਮੋਟੀ ਕਰਨ ਦੀ ਬਜਾਏ ਪੱਖਿਆਂ ਦਾ ਗੈਪ ਘਟਾਤਾ, ਸੋਰੀ ਪੱਖਿਆਂ ਦਾ ਗੈਪ ਵਧਾਤਾ ਵੀ ਰਗੜਾਈ ਘੱਟ ਆਵੇ ਤੂੜੀ ਦੀ, ਤੂੜੀ ਥੋੜ੍ਹੀ ਦੂਰ ਚੱਲੇ। ਤਾਂ ਉਹਦੇ ਨਾਲ ਪੱਖਿਆਂ ਦਾ ਜਿਹੜਾ ਪ੍ਰੈਸ਼ਰ ਆ ਉਹ ਘੱਟ ਜਾਂਦਾ।
ਤੇ ਜਿਹੜੀਆਂ ਪੁਰਾਣੀਆਂ ਮਸ਼ੀਨਾਂ ਹੋ ਗਈਆਂ, ਜਿਹੜੀਆਂ ਪੰਜ ਚਾਰ ਸੀਜ਼ਨ ਚੱਲ ਗਈਆਂ, ਕੋਈ ਅੱਠ ਸੀਜ਼ਨ ਚੱਲ ਗਈਆਂ, ਸਾਰੇ ਭਰਾਵਾਂ ਕੋਲੇ ਨਵੀਆਂ ਹੈ ਨਹੀਂ, ਸਾਰਿਆਂ ਦੀ ਨਵੀਂ ਦੀ ਗੁੰਜਾਇਸ਼ ਨਹੀਂ ਹੁੰਦੀ। ਕਈ ਕਹਿੰਦੇ ਆ ਬਾਈ ਜੀ ਵੀ ਆਪਾਂ ਪੁਰਾਣੀ ਵੀ ਉਹ ਜਿਹੀ ਚੱਲ ਜਾਂਦੀ ਹੈ ਜੇ ਸਹੀ ਰਿਪੇਅਰ ਕਰੀ ਹੋਵੇ ਤਾਂ। ਤਾਂ ਉਹਦੇ ਵਿੱਚ ਕਈ ਵਾਰੀ ਕੀ ਹੁੰਦਾ, ਜਿਵੇਂ ਪਾਣੀ ਜਾਂ ਵਗਿਆ ਹੁੰਦਾ, ਮਿੱਟੀ 'ਤੇ ਘਲਾਰ ਪੈ ਜਾਂਦੇ ਆ, ਤਾਂ ਤਾਂ ਚਾਦਰ ਕਟਿੰਗ ਹੋ ਜਾਂਦੀ ਹੈ, ਤੇ ਜਾਂ ਪੱਖੇ ਆਪਾਂ ਲਿਆ ਕੇ ਰੈਡੀਮੇਡ ਲਾ ਦਿੰਦੇ ਹਾਂ ਤਾਂ ਉਦੋਂ ਗੈਪ ਜ਼ਿਆਦਾ ਰਹਿ ਜਾਂਦਾ। ਤਾਂ ਬਾਈ ਜੀ ਪੱਖਿਆਂ ਦਾ ਗੈਪ ਘਟਾਉਣ ਵਾਸਤੇ ਤੁਸੀਂ ਕੀ ਕਰਨਾ, ਪੱਖਿਆਂ ਦੇ ਸਰਾਕਾਂ ਨੂੰ ਲੰਬੇ ਕਰਵਾ ਲਓ, ਪੱਖਿਆਂ ਨੂੰ ਪੂਰੇ ਵਧੀਆ ਕੱਸ ਕੇ ਵਿੱਚ ਬਾਸ਼ਲਾਂ ਪਾ ਲਿਓ ਉਹਨਾਂ ਦੇ ਅਤੇ ਬਾਸ਼ਲਾਂ ਦੇ ਨਾਲ ਟਾਂਕੇ ਲਵਾ ਦਿਓ, ਤੁਹਾਡਾ ਥੋੜ੍ਹੇ ਪੈਸਿਆਂ ਨਾਲ ਸਰ ਜੂਗਾ। ਤਾਂ ਇਹ ਪੱਖਿਆਂ ਦੀ ਸੈਟਿੰਗ ਤੁਸੀਂ ਕਰ ਲਿਓ। ਦੂਜੀ ਗੱਲ, ਆਪਣੇ ਟਰੈਕਟਰ ਦਾ ਤੁਸੀਂ ਸਿਸਟਮ ਵੇਖਣਾ, ਤੁਸੀਂ ਇਹ ਨਹੀਂ ਵੇਖਣਾ ਵੀ ਸਾਗੀ ਕੰਪਨੀ ਦੀ ਮਸ਼ੀਨ ਹੈ ਅਤੇ ਸਾਗੀ ਕੰਪਨੀ ਦੀ ਮਸ਼ੀਨ ਆਪਣੇ ਕੋਲ ਆ, ਸਾਗੀ ਆਪਣੇ ਪੜੋਸੀ ਕੋਲ ਆ, ਉਹਨਾਂ ਦੇ ਵੀ ਆਹ ਟਰੈਕਟਰ ਚੱਲਦਾ ਅਤੇ ਆਪਣੇ ਵੀ ਆਹ ਚੱਲਦਾ। ਆਪਾਂ ਨੂੰ ਕੋਈ ਮਤਲਬ ਨਹੀਂ ਆਪਣੇ ਪੜੋਸੀ ਦੀ ਮਸ਼ੀਨ ਤਾਈਂ ਤਾਂ ਪੜੋਸੀ ਦੇ ਟਰੈਕਟਰ ਤਾਈਂ। ਆਪਾਂ ਆਪਣੇ ਟਰੈਕਟਰ ਦਾ ਵੇਖਣਾ ਵੀ ਆਪਣਾ ਟਰੈਕਟਰ ਕੀ ਕਰੀ ਜਾਂਦਾ ਹੈ। ਬਾਈ ਜੀ ਜਦੋਂ ਤੁਸੀਂ ਜਿਹੜਾ ਮੰਨ ਲਓ ਆਪਦਾ ਦਿਮਾਗ ਵਰਤੋਂਗੇ, ਜਦੋਂ ਮੈਂ ਤੁਹਾਨੂੰ ਗੱਲਾਂ ਨਾਲ ਸਮਝਾ ਸਕਦਾ, ਮੈਂ ਤੁਹਾਡੇ ਕੋਲੇ ਨਹੀਂ ਆ ਸਕਦਾ। ਤੁਹਾਨੂੰ ਗੱਲਾਂ ਨਾਲ ਮੈਂ ਸਮਝਾਈ ਜਾਂਦਾ ਵੀ ਬਾਈ ਜੀ ਐਂ ਕਰ ਲਓ, ਐਂ ਕਰ ਲਓ, ਤਾਂ ਤੁਸੀਂ ਬਾਈ ਜੀ ਵੀਡੀਓ ਨੂੰ ਵੇਖ ਕੇ ਇੱਕ ਵਾਰੀ ਉਹ ਚੀਜ਼ ਕਰਿਆ ਕਰੋ ਜੇ ਤੁਹਾਡੇ ਪ੍ਰੋਬਲਮ ਹੈ ਤਾਂ। ਜੇ ਨਹੀਂ ਪ੍ਰੋਬਲਮ, ਤੁਹਾਨੂੰ ਗੱਲ ਚੰਗੀ ਲੱਗੀ ਸੁਣ ਲਿਓ, ਨਹੀਂ ਚੰਗੀ ਲੱਗੀ ਛੱਡ ਦਿਓ। ਕਈ ਭਰਾ ਕੀ ਕਰਦੇ ਆ, ਅੱਜ ਸਵੇਰੇ ਕਿਸੇ ਭਰਾ ਦਾ ਫੋਨ ਆਇਆ, ਕਹਿੰਦਾ ਬਾਈ ਜੀ ਕਣੀਆਂ ਪਈ ਜਾਂਦੀਆਂ, ਵਿਹਲੇ ਸੀ, ਚੱਲ ਮੈਂ ਕਿਹਾ ਬਾਈ ਨੂੰ ਫੋਨ ਕਰ ਲਈਏ। ਮੈਂ ਕਿਹਾ ਚਲੋ ਬਾਈ ਜੀ ਧੰਨਵਾਦ ਤੁਹਾਡਾ ਫੋਨ ਕਰ ਲਿਆ। ਕਹਿੰਦਾ ਬਾਈ ਆਪਣੇ ਨਾ ਐਂ ਕਰਕੇ ਤੇ ਐਂ ਕਰਕੇ ਆਹ ਟਰੈਕਟਰ ਸੀ, ਮਾੜਾ ਜਿਹਾ ਦੱਸਿਓ ਤੁਸੀਂ। ਮੈਂ ਕਿਹਾ ਬਾਈ ਜੀ ਤੁਹਾਡੀ ਤਾਂ ਮੇਰੇ ਨਾਲ ਪਹਿਲਾਂ ਗੱਲ ਹੋਈ ਸੀ। ਕਹਿੰਦਾ ਹਾਂ ਬਾਈ ਜੀ ਆਪਣੇ ਤਾਂ ਬੜਾ ਵਧੀਆ ਚੱਲੀ ਜਾਂਦਾ, ਤੇ ਆਹ ਆਪਣੇ ਪਿੰਡ ਮਸ਼ੀਨ ਆਪਣੇ ਯਾਰ ਦੋਸਤ ਦੀ, ਉਹਨਾਂ ਦੇ ਆਹ ਪ੍ਰੋਬਲਮ ਹੈ। ਤੇ ਮੈਂ ਕਿਹਾ ਉਹਨਾਂ ਨੂੰ ਕਹਿ ਦੇਣਾ ਸੀ, ਉਹ ਆਪ ਪੁੱਛ ਲੈਂਦੇ। ਕਹਿੰਦਾ ਬਾਈ ਜੀ ਉਹ ਕਹਿੰਦੇ ਬਾਈ ਫੋਨ ਚੱਕੇ ਨਾ ਚੱਕੇ, ਤੇ ਆਦਾ ਮੈਂ ਕਿਹਾ ਲੈ ਆਪਣੀ ਬਾਈ ਨਾਲ ਬਣਦੀ ਆਪਾਂ ਕਰਾ ਦਿੰਦੇ ਹਾਂ। ਤਾਂ ਬਾਈ ਜੀ ਤੁਸੀਂ ਐਂ ਨਾ ਕਰਿਆ ਕਰੋ, ਅਗਲੇ ਨੂੰ ਮੈਂ ਵਾਰੀ-ਵਾਰੀ ਕਹਿਣਾ ਵੀ ਦੱਸ ਦਿਆ ਕਰੋ ਭਾਈ ਆਹ ਚੈਨਲ ਹੈ, ਸਬਸਕ੍ਰਾਈਬ ਕਰ ਲਾ, ਪਹਿਲਾਂ ਵੀਡੀਓ ਵੇਖ ਲਾ, ਜੇ ਤੇਰੇ ਪਸੰਦ ਲੱਗੇ, ਤੇਰੇ ਗੱਲ ਪੱਲੇ ਪੈਂਦੀ ਦਿਖੇ, ਜੇ ਕੋਈ ਤੇਰੇ ਪ੍ਰੋਬਲਮ ਹੋਈ ਤਾਂ ਫੋਨ ਕਰੀ, ਉਹ ਨਾ ਫੋਨ ਕਰੀ, ਕੋਈ ਗੱਲ ਨਹੀਂ। ਚਲੋ ਹੁਣ ਤੂੜੀ ਜਾਲ ਮੋਟੀ ਕਰਦਾ, ਆਪਾਂ ਕਹਿੰਦੇ ਸੀ ਮੋਟੀ ਕਰਦਾ ਤਾਂ ਬਰੀਕ ਕਰਦਾ। ਹੁਣ ਕਹਿੰਦੇ ਵੀ ਸਾਡੇ ਕੋਈ ਕਹਿੰਦਾ ਵੀ ਅਠੱਤੀ ਵਾਲਾ ਵੀ ਬਰੀਕ ਕਰੀ ਜਾਂਦਾ, ਕੋਈ ਕਹਿੰਦਾ ਬਿਆਲੀ ਵਾਲਾ ਵੀ ਪੱਚਰ ਮਾਰੀ ਜਾਂਦਾ। ਉੱਥੇ ਬਾਈ ਜੀ ਜਾਲ ਦਾ ਕਸੂਰ ਨੀਗਾ, ਕੁਛ ਹੱਦ ਤੱਕ ਲਾਂਗੇ ਦਾ ਕਸੂਰ ਹੈ, ਕੁਛ ਹੱਦ ਤੱਕ ਆਪਣੇ ਰਾਉਂਡਾਂ ਦਾ ਫਰਕ ਹੈ। ਕਈ ਮਸ਼ੀਨਾਂ 'ਤੇ ਡਰਾਈਵਰਾਂ ਨਾਲ ਮੇਰੀ ਗੱਲ ਕਰਾਈ ਮਾਲਕਾਂ ਨੇ, ਤਾਂ ਡਰਾਈਵਰ ਵੀ ਇੰਨੇ ਕਈ ਵਾਰੀ ਧੱਕਾ ਕਰ ਜਾਂਦੇ ਆ ਵੀ ਗੱਲ ਸੁਣਦੇ ਨਹੀਂ ਪੂਰੀ। ਉਹ ਕਹਿੰਦੇ ਜੀ ਅਸੀਂ ਅਸੀਂ ਤਾਂ ਅਸੀਂ ਆ, ਸਾਡੇ ਤੋਂ ਉੱਤੇ ਕੋਈ ਹੈ ਨਹੀਂਗਾ। ਬਾਈ ਜੀ ਸਾਰੀ ਜ਼ਿੰਦਗੀ ਭਰ ਨਾ ਤਾਂ ਕੋਈ ਮਕੈਨਿਕ ਬਣ ਸਕਦਾ, ਨਾ ਸਾਰੀ ਜ਼ਿੰਦਗੀ ਭਰ ਕੋਈ ਡਰਾਈਵਰ ਬਣ ਸਕਦਾ, ਤੇ ਨਾ ਹੀ ਕੋਈ ਪੜ੍ਹਾਈ ਪੂਰੀ ਕਰ ਸਕਦਾ।
ਸਿੱਖਣ ਨੂੰ ਬੰਦੇ ਦੀ ਸਾਰੀ ਉਮਰ ਲੱਗ ਜਾਂਦੀ ਹੈ, ਨਾ ਬੰਦਾ ਸਾਰੀ ਉਮਰ ਸਿੱਖ ਸਕੇ, ਨਾ ਨਿਰਪੱਖ ਪੂਰਨ ਹੋ ਸਕੇ। ਤਾਂ ਬਾਈ ਜੀ, ਜੇ ਗੱਲ ਚੰਗੀ ਲੱਗਿਆ ਕਰੇ ਤਾਂ ਸੁਣ ਲਿਆ ਕਰੋ, ਤੇ ਜੇ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤਾਂ ਬਹੁਤ ਸਾਰੇ ਭਰਾਵਾਂ ਦੇ ਹੋਰ ਵੀ ਕਮੈਂਟ ਆਏ ਸੀ, ਤਾਂ ਸਮਾਂ ਕੱਢਾਂਗੇ, ਉਹਨਾਂ ਵਾਸਤੇ ਵੀਡੀਓ ਬਣਾਵਾਂਗੇ। ਪਿੱਛੇ ਜਿਵੇਂ ਲਾਈਟ ਵਗੈਰਾ ਆ ਗਈ ਸੀ, ਵਰਕਸ਼ਾਪ 'ਚ ਕੰਮ ਚੱਲ ਪਿਆ, ਮੁੰਡੇ ਖੜਕਾ ਦੜਕਾ ਕਰੀ ਜਾਂਦੇ ਆ, ਤਾਂ ਪੂਰੀ ਗੱਲ ਦੀ ਸਮਝ ਨਹੀਂ ਮੰਨ ਲਓ ਹੋ ਸਕਦਾ ਤੁਹਾਨੂੰ ਨਾ ਲੱਗੇ, ਤਾਂ ਆਪਾਂ ਬਾਹਲੀ ਵੀਡੀਓ ਨੂੰ ਲੰਬੀ ਨਹੀਂ ਕਰਦੇ। ਤਾਂ ਡੀਜ਼ਲ ਦੇ ਵਾਸਤੇ ਜਿਹੜੀਆਂ ਮੈਂ ਗੱਲਾਂ ਕਹੀਆਂ, ਤਾਂ ਇਹਨਾਂ ਤੇ ਜੇ ਬਾਈ ਜੀ ਗੌਰ ਕਰੋਗੇ ਤਾਂ ਮੈਂ ਦਾਅਵੇ ਨਾਲ ਕਹਿਣਾ ਵੀ ਜੇ ਆਹ ਪ੍ਰੋਬਲਮਾਂ ਕਾਰਨ ਤੁਹਾਡੇ ਦਿੱਕਤ ਹੈ ਤਾਂ ਤੁਹਾਡੇ ਡੀਜ਼ਲ ਦੇ ਵਿੱਚ ਸੁਧਾਰ ਹੋਣਾ ਹੀ ਹੋਣਾ। ਦੋ ਗੱਲਾਂ ਮੈਂ ਤੁਹਾਨੂੰ ਦੱਸੀਆਂ ਵੀ ਇੱਕ ਤਾਂ ਤੁਸੀਂ ਟਰੈਕਟਰ ਦੇ ਚੱਕਰ ਸੁਧਾਰ ਲਓ ਮਸ਼ੀਨ ਦੇ, ਤੇ ਦੂਜੀ ਗੱਲ ਪੱਖਿਆਂ ਦਾ ਗੈਪ ਸੈੱਟ ਕਰ ਲਓ। ਤਾਂ ਬਾਈ ਜੀ ਸੱਤਰ ਪਰਸੈਂਟ ਤੱਕ ਤੁਹਾਡਾ ਇਹ ਮਸਲਾ ਹੱਲ ਹੋ ਜਾਊਗਾ। ਤੇ ਤੁਹਾਡਾ ਵੀਡੀਓ ਵੇਖਣ ਵਾਸਤੇ ਤਹਿ ਦਿਲੋਂ ਸ਼ੁਕਰੀਆ ਸਾਰੇ ਭਰਾਵਾਂ ਦਾ, ਧੰਨਵਾਦ ਸਾਡੇ ਵੀ ਤੁਸੀਂ ਇੰਨਾ ਭਰਾ ਨੂੰ ਪਿਆਰ ਕਰਦੇ ਹੋ। ਤਾਂ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਸਾਰੀ ਵੇਖ ਲਿਆ ਕਰੋ। ਤੇ ਬਾਈ ਜੀ ਤੁਸੀਂ ਵੀ ਵਧਾਈ ਦੇ ਪਾਤਰ ਹੋ, ਆਉਣ ਵਾਲੇ ਪੰਜ ਚਾਰ ਦਿਨਾਂ ਤਾਈਂ ਆਪਣਾ ਚੈਨਲ ਮੋਨੀਟਾਈਜ਼ ਹੋਣ ਵਾਲਾ ਹੈ, ਤਾਂ ਉਦੋਂ ਵੀ ਆਪਾਂ ਵੀਡੀਓ ਪਾਵਾਂਗੇ, ਧੰਨਵਾਦ ਕਰਾਂਗੇ ਸਾਰਿਆਂ ਦਾ। ਤੇ ਮਿਲਦੇ ਹਾਂ ਜਲਦੀ ਕਿਸੇ ਨਵੀਂ ਹੋਰ ਵੀਡੀਓ 'ਚ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਤੇ ਸਤਿ ਸ੍ਰੀ ਅਕਾਲ। ਕਿੰਨੇ ਮਿੰਟਾਂ ਦੀ ਹੋ ਗਈ?